ਆ ਜਾ ਪੁੱਤ ਸਿੱਧਾ। ਆਓ ਸੋਹਣਿਆ ਪੁੱਤ ਕਰੇ ਡੈਡੀ ਨੂੰ ਮਿਸ, ਐਲਬਮ ਤੇਰੀ ਮੇਰਾ ਇੱਕੋ ਹੀ।
ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ 'ਚ। ਅਸੀਂ ਰੋਟਾਵੇਟਰ ਕੱਢ ਕੇ ਕਣਕ ਵਾਲੇ ਖੇਤ ਵਾਂ ਡੋਲਾਂ ਪਾ ਕੇ ਜਾਣੀਆਂ। ਮਿਲਦੇ ਆ ਡੋਲਾਂ ਡੋਲਾਂ ਪਾ ਕੇ ਤੇ ਕਰਦੇ ਆ ਸ੍ਰੀ ਫ਼ਤਹਿਗੜ੍ਹ ਸਾਹਿਬ ਦੀ ਤਿਆਰੀ। ਯਾਤਰਾ ਸ੍ਰੀ ਫ਼ਤਹਿਗੜ੍ਹ ਸਾਹਿਬ ਕਰੋ ਲੁੱਕ 'ਚ। ਦੇਖ ਲੈ ਵਲੌਗ ਅੱਜ ਵਾਲਾ।
ਨਾ ਦੇਖਣਾ ਹਾਲੇ ਤਾਂ।
ਹਿੰਮਤ ਲਾ ਲੈ, ਦੂਆ ਫੋਨ ਹੋਊ ਤੇਰੇ ਕੋਲ।
ਹੈਗਾ ਹਾਂ।
ਲਾ ਲੈ ਫਿਰ ਦੇਖ ਲੈ।
ਪਾ ਦੇ ਨੇ।
ਹੋਰ ਉਹਦਾ ਅੱਜ ਪਾ ਦਿਆ, ਉਹਦਾ ਬਹੁਤ ਛੇਤੀ ਪਿਆ, ਛੋਟਾ ਜਿਹਾ ਤਾਂ ਹੈ ਤਾਂ ਫਿਰ ਉੱਥੇ ਆਪਾਂ ਨੇ ਦਸ ਕੁ ਮਿੰਟ ਗਈ ਬਾਈ ਕਰਨਾ।
ਛੋਟਾ ਛੋਟੇ ਜਿਹੇ ਤਾਂ ਪੈ ਜਾਣਾ। ਹਾਂ ਬਸ। ਹਾਂ ਜੀ।
ਆਮਨੇ ਆਮਨੇ ਤੇ ਆਈ ਤੇ ਜਾਣਾ ਪੈਣਾ। ਆਮਨਾ ਕਹਿੰਦਾ ਮੈਨੂੰ ਲੈ ਜਿਓ ਪੱਕ ਮੇਰੀ ਛੱਡ ਜੇ। ਪੇਪਰ ਦੇਣ ਚਾਰ ਵਜੇ ਤੱਕ ਪੇਪਰ ਹੈ, ਪੰਜ ਵਜੇ ਨੂੰ ਉਹਨੇ ਘਰ ਆਉਣਾ। ਕਹਿੰਦਾ ਕੱਪੜੇ ਘਰ ਕੇ ਨੇ ਪਾਏ ਵੇ ਹੋਏਗੇ ਤਿਆਰ, ਮੈਂ ਕਾਲਜ ਵਾਲਾ ਹੋਇਆ ਹੋਊ ਬਸ ਕਾਲਜ ਵਾਲੇ ਸਿੱਧਾ। ਨਹੀਂ ਉਹਨੂੰ ਮੈਂ ਵੀ ਕਿਹਾ ਤਾਂ। ਬਾਕੀ ਉਹ ਛੋਟਾ ਰਹਿ ਗਿਆ ਤਾਂ ਇੱਕ ਮਿੰਟ, ਬਾਕੀ ਐਨ ਵਧੀਆ ਲੱਗ ਰਹੇ ਰੱਖੇ ਵੇ। ਕਿ ਜੋ ਇੱਧਰ ਦੇਖੋ ਤੇ ਇੱਧਰ ਦੇਖੋ, ਐਨ ਵਧੀਆ। ਬਾਕੀ ਪੂਰੀ ਐਨ ਸਾਰੇ Tractor ਵਾ ਪੋਲਿਸ਼ ਮਾਰ ਕੇ ਟਾਇਰਾਂ ਟੂਰਾਂ ਵਾ ਫੇਰ ਚੈੱਕ ਕਰਾਵਾਂਗੇ ਐਨ ਵਧੀਆ ਲੁੱਕ। ਬਾਕੀ ਆਪਣਾ ਸਾਥੀ ਆ ਗਿਆ ਸੀਗਾ ਹੁਣ, ਐਨ ਤਿਆਰੀ ਜੋਰਾਂ ਸ਼ੋਰਾਂ ਤੇ ਐਨ ਰਗੜਿਆ ਜਾ ਰਿਹਾ। ਬਾਕੀ ਸ਼ੋ ਹੁਣ ਕਰੋ ਚੈੱਕ, ਪੂਰੀ ਐਨ ਚਮਕ ਗਈ, ਓਕੇ ਹੋ ਗਿਆ ਕੰਮ ਓਕੇ।
ਓਏ ਪਤਾ
ਇਸਕੀ ਯਾਰ ਲੈ ਕੇ ਆਇਆ ਤਾਂ ਮੈਂ, ਖੋ ਗਈ ਪਤਾ ਨਹੀਂ ਸੀਸੀ ਜੀ ਦੀ ਇੱਕ ਕ੍ਰੋਮ ਵਾਲੀ, ਉਹ ਖੋਏ ਗਈ। ਯੋ ਦੇਖ ਰਿਹਾ ਉਰੇ ਮਾਰ, ਜੋ ਨੀਚੇ ਖੁੰਝੇ ਮਾ।
ਤਾਂ ਮਾਰਦੇ ਡਰਦਾ ਕਿਹੜਾ ਸੰਦੇ।
ਬਾਕੀ ਮੈਂ ਉਹੀ ਕਿ ਲੱਭਾਂ ਜੇ ਕਿਤੇ ਮਿਲ ਗਈ ਕ੍ਰੋਮ ਵਾਲੀ। ਹਲੇ ਉਹ ਖੋਲ ਕੇ ਸਾਫ਼ ਕਰਨੇ ਅੰਦਰ, ਤੇਰਾਂ ਨੰਬਰ ਕੀ ਚਾਬੀ ਨਹੀਂ ਮਿਲ ਰਹੀ। ਖੋਲ ਕੇ ਅੰਦਰ ਰਿਮ ਸਾਫ਼ ਕਰਨੀ ਹੈ। ਬਾਕੀ ਇਹਦਾ ਵੈਸੇ ਲਾਇਆ ਵਾ ਝੰਡਾ, ਝੰਡਾ ਦੂਆ ਲਾਣਾ, ਉਹ ਟਰਾਲੀ ਟਰਾਲੀ ਬਲਾਣੇ ਦੋ ਝੰਡੇ। ਉਹ ਬਾਈ ਲੈ ਕੇ ਗਿਆ ਉਹਦਾ, ਹਾਲੇ ਤੱਕ ਦੇ ਕੇ ਨਹੀਂ ਗਿਆ। ਬਾਕੀ ਕਰੋ ਚੈੱਕ
ਬਾਈ ਗਿਆ ਸ਼ਿਮਲੇ, ਬਾਈ ਗਿਆ ਸ਼ਿਮਲੇ ਝੰਡਾ ਲਾ ਕੇ।
ਟਰਬੋ। ਮਨੀਕਰਨ ਸਾਹਿਬ ਗਏ ਤੇ ਹਾਂ
ਹੈਂ ਪਾ ਤਾਂ ਮਨਾਲੀ ਸ਼ਿਮਲੇ ਕੀ ਦੇਖ।
ਮਨਾਲੀ ਸ਼ਿਮਲਾ ਵੀ ਤਾਂ ਉੱਧਰ ਹੀ ਨੂੰ ਹੈ ਫਿਰ।
ਬਾਕੀ ਟਰਾਲੇ ਮਾ ਪੱਲੜ ਵਿਛਾ ਦੇ, ਪੱਲੜ ਵਿਛਾ ਕੇ ਇੱਕ ਪੱਲੜ ਉੱਪਰ ਨੂੰ ਵਿਛਾਣਾ, ਬਾਕੀ ਖੋਲ।
ਇਹਨੂੰ ਐ ਰੱਖेंगे, ਡਾਲਾ ਲਾ ਦੇਂਗੇ ਆਪਾਂ ਉੱਥੇ ਤੇ, ਉਹ ਰੱਸੀ ਬੰਨ ਦੇਂਗੇ ਇੱਕ, ਫਿਰ ਆਪਾਂ ਉਹ ਥੱਲੇ ਉਤਰਨ ਦੇ ਅੱਗੇ ਤਾਂ ਹੋ ਜਾਏਂਗੇ।
ਹਾਂ, ਬਾਕੀ ਟਰਾਲਾ ਕਰੋ ਅੰਦਰ ਦੇ ਚੈੱਕ, ਐਨ ਗੁਦੋ ਗੁਦੋ, ਪੂਰੀ ਗੁਦੋ ਗੁਦੋ ਵਾਲਾ ਕੰਮ ਹੋਇਆ ਪਿਆ।
ਆਪਾਂ ਨੇ ਬੈਠਣਾ ਉੱਥੇ, ਓਕੇ ਪੁੰਜੇ ਮੈਂ ਕੋਈ ਤੈਨੂੰ Tractor ਨਹੀਂ ਬਣਾਉਂਦਾ, ਠੀਕ ਹੈ?
ਖੁੰਝੇ ਮਾ ਮੈਂ ਤਾਂ Tractor 'ਤੇ ਬੈਠਣਾ, ਵਲੌਗ ਵੀ ਤਾਂ ਸ਼ੂਟ ਕਰਨਾ ਫਿਰ।
ਤੂੰ ਆਰਾਮ ਤੇ ਉੱਥੇ ਬਹਿ ਜੀ, ਨੀਂਦ ਨੂੰਦ ਕੱਢੀ, ਆਪ ਹੀ ਬਣਾਈ ਜਾਂਗੇ ਉਹ ਲੋਕ।
ਓਕੇ ਓਕੇ, ਤੇਰੀ ਡੈਸ ਮਾ ਡੈਸ।
ਤੇਰੀ ਡੈਸ਼ ਸਮੇਂ ਮੇਰਾ ਇਹ ਡੈਸ਼
ਬਾਕੀ ਪਾਲਸ ਪੂਲਸ ਵੱਜ ਰਹੀਆਂ ਐਨ, ਕੰਮ ਓਕੇ ਹੋਇਆ ਪਿਆ। ਕਰੋ ਟਾਇਰ ਚੈੱਕ। ਬਾਕੀ ਸਿਸਟਮ ਸਾਰਾ ਓਕੇ ਕਰ ਦਿਆ। ਬਾਕੀ ਹੁਣ ਇੱਕ ਸਲੈਂਸਰ ਚੇਂਜ ਕਰਨਾ, ਸਲੈਂਸਰ ਤੁਹਾਨੂੰ ਬਾਅਦ ਵਿੱਚ ਦਿਖਾਵਾਂਗੇ ਕਿਹੜਾ ਲਾਣਾ, ਇਹ ਬਸ ਚੇਂਜ ਕਰ ਦੇਣਾ। ਤੇ ਇੱਕ ਉਹ ਬੰਦੂਕ ਜਰ ਲੱਗੀ ਵੀ ਹੈ, ਕਰੋ ਚੈੱਕ।
ਤਾਂ ਤੇਰੇ
ਇੱਕ ਹੀ ਉਹ ਚੇਂਜ ਕਰਨੀ,
ਇਹ ਤੇਰਾ ਮਨ ਪਸੰਦ, ਮਨ ਪਸੰਦ ਹੋ ਖੜਿਆ ਇੱਕ
ਤਾਂ ਤਾਰ ਕੇ ਹੀ ਰੱਖ ਦੇਣੀ ਬਸ। ਬਾਕੀ ਪਾਲਸ ਵੱਜੀ ਵੀ ਚੈੱਕ ਕਰੋ, ਸ਼ੋਪ ਆ ਵੀ।
ਇਹ ਪਹਿਲੂ ਵੱਡੀ ਹੈ ਲੱਗੀ ਹੈ ਪਰਾਂ ਉਹ ਖੜ ਗਿਆ ਵਿੱਚ।
ਬਾਕੀ ਟਾਇਰ ਚੈੱਕ ਕਰੋ ਤੁਸੀਂ, ਪਾਲਸ ਇੱਕ ਨੰਬਰ ਐਨ ਵੱਜ ਰਹੀ, ਓਕੇ ਰਿਪੋਰਟਾਂ ਪੂਰੀਆਂ।
ਲੱਡੂ ਵੀ ਮਨ ਪਸੰਦ
ਬਾਕੀ ਕਿ ਬੈਟਰੀ ਬਾਕਸ ਲਾਣਾ ਤੇ ਸਲੈਂਸਰ ਆਪਾਂ ਨੇ ਇਹ ਵਾਲੇ ਲਾਣੇ ਆ, ਸਾਫ਼ ਕਰਕੇ ਸਲੈਂਸਰ ਲੁੱਕ ਚੈੱਕ ਕਰਾ ਮੈਂ। ਬਾਕੀ ਉਹ ਮੈਟ ਲਾਏ, ਉਹ ਮੈਟਾਂ ਵਾ ਬੂਟ ਲੈ ਕੇ ਸੁੱਖਿਆ ਨੇ, ਇਹਨੇ ਨਹੀਂ ਚੜਨਾ, ਨੰਗੇ ਪੈਰਾਂ ਚਲਾਣਾ।
ਸਾਫ ਪਏ ਹੈ,
ਨੀਚੇ ਜਾ, ਨੀਚੇ ਆ, ਨੀਚੇ ਨੀਚੇ ਉਤਰ ਜਾ ਨੀਚੇ ਛੇਤੀ ਛੇ, ਉਹ ਉਤਰ ਜਾ, ਮੰਨ ਲੈ ਬਾਤ, ਇਹ ਤਾਂ ਹੋ ਗਿਆ ਐਨ ਓਕੇ।
ਸਾਫ ਪਏ ਨੀਚੇ ਦਾ ਕੋਈ
ਬਾਕੀ ਡੀਜ਼ਲ ਡੂਜ਼ਲ ਪੂਰਾ ਮਾਰ ਦਿਆ ਇਹਦਾ, ਕਰੋ ਟਰਬੋ ਚੈੱਕ। ਤੇ ਬਾਕੀ ਐਨ ਨਵਾਂ ਰੇਡੀਏਟਰ ਲਾਇਆ ਡੀਜ਼ਲ ਮਾਰ ਕੇ। ਬਾਕੀ ਸ਼ੋਅ ਲਾ ਦੇ, ਚੱਕੀ ਸ਼ੋਅ ਉੱਪਰ ਨੂੰ ਕਰ ਦੇਣੀ ਬੰਦ। ਬਾਕੀ ਸ਼ੋਅ ਲਾ ਦੀ। ਬਾਕੀ ਸਿਸਟਮ ਚੈੱਕ ਕਰੋ ਪੂਰੀ ਪਾਲਸ। ਬਾਕੀ ਸਲੈਂਸਰ ਚੇਂਜ ਕਰਨ ਲੱਗਿਆ, ਫੜ ਰਿਹਾ ਜੇ ਪਲਾਸ ਗਿੱਲ
ਕਿਆ ਵੜਨਾ ਪਲਾਸ ਦਾ
ਉੱਪਰ ਦੇ ਨਟ।
ਪਲਾਸ ਤਾਂ ਖੁੱਲੇ ਸਾਲਾ ਉਹ
ਬਾਕੀ ਚੇਂਜ ਕਰਕੇ ਲੁੱਕ ਚੈੱਕ ਕਰਾਂਦੇ ਆ ਸਲੈਂਸਰ ਦੀ। ਬਾਕੀ ਸਲੈਂਸਰ ਚੇਂਜ ਕਰਦਾ, ਕਰੋ ਲੁੱਕ ਚੈੱਕ। ਇਹ ਸਲੈਂਸਰ ਤਾਰਤਾ,
ਉਹ ਐ ਨਹੀਂ
ਸਾਈਡ ਤੋਂ ਲੁੱਕ ਚੈੱਕ ਕਰੋ। ਬਾਕੀ ਬਸ ਚੱਲਦੇ ਆ ਅੱਧੇ ਕੁ ਘੰਟੇ ਤੱਕ, ਅੱਧੇ ਕੁ ਘੰਟੇ ਤੱਕ ਜਾਣਾ ਸ੍ਰੀ ਫ਼ਤਹਿਗੜ੍ਹ ਸਾਹਿਬ। ਬਾਕੀ ਪਾਲਸ ਪੂਲਸ ਐਨ ਓਕੇ ਹੋਈ ਪਈ ਹੈ, ਇੱਕ ਨੰਬਰ ਕੰਮ। ਇੱਕ ਝੰਡਾ ਆਣਾ ਨਵਾਂ, ਇੱਕ ਆਪਾਂ ਉਹ ਖੋਲ ਰਹੇ ਤੇ ਜੋ ਖੋਲਦਾ, ਯੋ ਸੀਸਾ ਵੀ ਖਰਾਬ ਹੋਇਆ ਵਾ, ਤੇ ਇੱਕ ਨਟ ਖੋਲਦਾ, ਇੱਕ ਰਹਿ ਗਿਆ। ਬਾਕੀ ਸਲੈਂਸਰ ਦੀ ਲੁੱਕ ਚੈੱਕ ਕਰੋ।
ਚੱਲ ਬਣਾ ਲੈ।
ਤੂੰ ਆਪਣਾ ਕਰ ਲੈ ਰਜਨੇ, ਟੋਟੇ ਵੱਢ ਲੈ। ਉਹ ਆ ਜਾਓ, ਲੱਦੋ ਫਿਰ, ਲੱਦੋ ਗੱਦੇ ਫਿਰ।
ਪਹਿਲਵਾਨ ਆ ਰਿਹਾ ਪਿੱਛੇ, ਪਹਿਲਵਾਨ ਚੱਕ ਅੰਦਰ ਬੜਾ ਉਤਰਿਆ
ਭਲਵਾਨ। ਲੈ ਫੜ। ਬੜੀ ਕੇ
ਬਰਸ਼ਰਨ ਸਿੰਘ ਉਹ ਉਰੇ ਰੱਸੀਆਂ ਮਾਰ, ਯੋ ਉਰੇ ਕਾਦੇ ਮਾਰ ਰਿਹਾ ਰੱਸੀ?
ਹਾਂ ਸੱਪ ਉਹ ਦੇਖ,
ਈਵਾ ਕਾਦੇ ਮਾਰ ਰਿਹਾ ਰੱਸੀ ਤੋਂ?
ਉਹ ਕੋਈ ਪਤਾ ਨਹੀਂ ਕਰਦਾ ਕੁਝ।
ਯੋ ਨਹੀਂ ਖੁੱਲਦਾ ਹੈ ਇਹ ਤੋਂ, ਯੋ ਦੇਖ ਲੈ, ਯੋ ਬੰਨ ਲੈ ਸਾਈਡ ਮਾ ਕਰਕੇ ਯੋ ਵਾਲੀ ਚੀਜ਼ਾਂ।
ਦੇਖ ਸੱਪ।
ਬਾਹਰ ਰੱਖੋ ਰੱਖੋ ਗੱਦੇ ਰੱਖ ਲਿਓ,
ਰਿਓ ਬੰਨ ਕਿੱਥੇ ਬੰਨੇਗੇ ਇਹਨੂੰ?
ਲੈਟਰੀ ਲਈ ਰੇ ਮੁਰੇ ਪਰਨਾ ਵੀ ਗੈਲ ਗਏ ਬੰਨ ਲੈਣਾ ਤਾਂ
ਲਾ ਦੇ ਹੋਰ।
ਸਲਾਹ ਨਹੀਂ ਕਰੀ, ਨਹੀਂ ਮੈਂ ਵੀ ਲੈ ਲੈਂਦਾ।
ਚੱਲ ਬਾਕੀ ਤਿਆਰੀ ਹੈ ਪੂਰੀ। ਯੋ ਕਾਦੇ ਗੇਰ ਰਿਹਾ ਤੂੰ?
ਉਹ ਗੇੜ ਨਹੀਂ
ਬਾਕੀ Tractor ਆਪਣਾ ਪੂਰਾ, ਬਾਕੀ Tractor ਆਪਣਾ ਪੂਰਾ ਓਕੇ ਹੈ। ਬਾਕੀ ਲੁੱਕ ਚੈੱਕ ਕਰ ਲਿਓ, ਐਨ ਪੂਰੀ ਲਾਈਟਾਂ ਵਾਲੀ ਸਿਰਾ। ਤੇ ਬਾਕੀ ਚੱਲਦੇ ਆ ਅੱਧੇ ਕੁ ਘੰਟੇ ਚ ਆਪਣੇ ਬੰਦੇ ਆ ਜਾਏ ਪੂਰੇ ਜਾਣੇ ਵਾਲੇ। ਬਾਕੀ Tractor ਚੈੱਕ ਕਰੋ, ਇੱਕ ਝੰਡਾ ਚੇਂਜ ਕਰਨਾ, ਇਹ ਝੰਡਾ ਵੈਸੇ ਲਾਇਆ ਵਾ। ਬਾਕੀ ਉੱਪਰ ਦੇ ਲੁੱਕ ਦਿਖਾ ਦਿਓ, ਸਲੈਂਸਰ ਕੀ ਲੁੱਕ ਚੈੱਕ ਕਰੋ। ਇੱਕ ਉਹ ਬੰਦੂਕ ਤਾਰਦੀ ਦੀ, ਬਾਕੀ ਬੰਦੂਕ ਤਾਰਦੀ ਦੀ ਕਰੋ ਚੈੱਕ। ਬਾਕੀ ਇੱਕ ਉੱਪਰ ਵਾਲਾ ਉਹ ਲਿਖਣਾ ਸ੍ਰੀ ਫ਼ਤਹਿਗੜ੍ਹ ਸਾਹਿਬ ਯਾਤਰਾ, ਪੂਰਾ ਸ੍ਰੀ ਅਨੰਦਪੁਰ ਸਾਹਿਬ ਲਿਖਿਆ ਵਾ, ਕਰੋ ਚੈੱਕ। ਬਾਕੀ ਬੋਰਡ ਵਾਸਤੇ ਤਾਰਾਂ ਤੂਰਾਂ ਲੈ ਲੀਆਂ। ਬਾਕੀ ਚੱਕ ਫਲੈਸ਼ ਬਾਲ ਕੇ ਲੈ ਆਇਓ ਤਾਰ ਦੇ ਸੁੱਖੇ ਨੂੰ,
ਲਾ ਦਿਓ ਫਿਰ ਪਿੱਛੇ।
ਕਰੋ ਚੈੱਕ
ਤੂੰ ਉਧਰ ਨੂੰ ਆਇਆ, ਤੂੰ ਫਿਰ ਤਾਂ ਨਹੀਂ ਦਿਖ ਗਿਆ।
ਟਰਾਲਾ।
ਤੂੰ ਪਾ ਫੁੱਦੂ ਬਣਾਉਣਾ ਤੇ ਮੇਰਾ
ਕਰ ਕੋਈ ਗੱਲ ਮੈਂ ਕਰ
ਪਿੱਛੇ ਲੈ ਤਾਰ ਉਹ ਖਿੱਚ ਕੇ ਏਦਾਂ।
ਕਰ ਰਿਹਾ।
ਚਲੋ ਚਲੋ ਬਾਕੀ ਚੱਲੇ ਆ ਸ੍ਰੀ ਫ਼ਤਹਿਗੜ੍ਹ ਸਾਹਿਬ, ਕਰੋ ਚੈੱਕ।
ਲੈ ਮੈਂ ਲੈ ਮੈਂ ਬੋਲਾਂ।
ਬਾਕੀ ਮਿਲਦੇ ਆ ਪਹੁੰਚ ਕੇ।
ਲੈ ਰ ਦੇ ਮੈਂ ਬਣਾ।
ਲਿਓ ਜੀ ਗਾਇਸ,
ਆਪਾਂ ਪਹੁੰਚ ਚੁੱਕੇ ਨੇ Tractor ਦੇ, Tractor ਚਲਾ ਰਹੇ ਨੇ ਹੁਣ।
ਰਾਜ ਮੈਂ ਪਹੁੰਚ ਗਏ।
ਰਾਜਪੁਰੇ ਪਹੁੰਚ ਗਏ ਨੇ। ਠੰਡ ਬਾਹਲੀ ਆ ਯਾਰ, ਹਰ ਦੇਖ ਲਓ ਯਾਰ ਵੀਰੇ, ਧੁੰਦ ਨਹੀਂ ਹੈਗੀ ਪਰ ਠੰਡ ਬਹੁਤ ਜ਼ਿਆਦਾ ਯਾਰ।
ਵੀਰੇ ਬਾਬੇ ਦੀ ਕਿਰਪਾ ਨਾਲ ਤੂੰ ਹੈ ਨਹੀਂ।
ਬਾਕੀ ਮਿਲਦੇ ਆ ਪਹੁੰਚ ਕੇ।
ਬਾਕੀ ਤੁਹਾਨੂੰ ਮਿਲ ਕੇ ਅੱਗੇ ਮਿਲਦੇ ਆ।
ਹੈਲੋ, ਬਾਕੀ ਮਿਲਦੇ ਆ ਸਿਰੇ ਪਹੁੰਚ ਕੇ ਸ੍ਰੀ ਫ਼ਤਹਿਗੜ੍ਹ ਸਾਹਿਬ ਗੇਟ ਤੋਂ ਬਲੌਗ। ਬੋਲਦੇ ਕੁਛ ਠੰਡ ਬਹੁਤ ਹੈ, ਚੱਲ ਰਹੇ ਆ, ਮਿਲਦੇ ਆ ਉੱਥੇ ਪਹੁੰਚ ਕੇ। ਬਾਕੀ ਆਪਣੇ ਜਿਹੜੇ ਪਹਿਲਾਂ ਡਰਾਈਵਰ ਤੇ ਉਹ ਡਰਾਈਵਰਾਂ ਨੂੰ ਠੰਡ ਲੱਗੀ, ਉਹ ਡਰਾਈਵਰ ਟਰਾਲੀਓਂ ਬੈਠ ਗਏ। ਤੇ ਬਾਕੀ ਮਿਲਦੇ ਆ ਪਹੁੰਚ ਕੇ, ਚੱਲੀ ਜਾਂਦੇ ਆ। ਬਸ ਪੰਦਰਾਂ ਕਿਲੋਮੀਟਰ ਹੋਰ ਹੈ, ਅੱਧਾ ਰਸਤਾ ਕਵਰ ਹੋ ਗਿਆ, ਪੰਦਰਾਂ ਕਿਲੋਮੀਟਰ ਰਹਿ ਗਿਆ। ਬਾਕੀ ਮੱਠੇ ਮੱਠੇ ਜਾਈ ਜਾਂਦੇ। ਉਹਦੇ ਸਿੰਘ ਜਰਾ ਝੰਡਾ ਲਾ ਗਿਆ।
ਮਿਲਦੇ ਆ।
ਲਿਓ ਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਨੇ ਸ੍ਰੀ ਫ਼ਤਹਿਗੜ੍ਹ ਸਾਹਿਬ, ਬਸ ਦਸ ਕੁ ਕਿਲੋਮੀਟਰ ਰਹਿ ਗਿਆ। ਆਓ ਤੁਹਾਨੂੰ ਸਾਰੇ ਪਹੁੰਚ ਕੇ ਮਿਲਦੇ ਨੇ, ਨਾਲ ਨਾਲ ਜੁੜੇ ਰਹੋ। ਆਜੋ ਵੀਰ ਮਿੱਤਰੋ।
ਸਰਹੰਦ ਵਾਲੇ ਰੋਡ ਤੇ ਪਹੁੰਚੇ ਵੀਰੇ।
ਬਸ ਸਰਹੰਦ ਵਾਲੇ ਰੋਡ ਤੇ ਪਹੁੰਚ ਚੁੱਕੇ ਨੇ ਆਪਾਂ, ਬਸ ਪਿੱਛੇ ਰਹੋ, ਬਸ ਦਸ ਨੌ ਕਿਲੋਮੀਟਰ ਰਹਿ ਚੁੱਕਿਆ ਹੈ। ਆਜੋ ਨਾਲ ਨਾਲ ਜੁੜੇ ਰਹੋ ਮੇਰੇ ਮਿੱਤਰੋ।
ਬਾਕੀ ਜਾਈ ਜਾਂਦੇ ਆ, ਮਿਲਦੇ ਆ ਪਹੁੰਚ ਕੇ ਤੇ ਦਰਸ਼ਨ ਕਰਾਵਾਂਗੇ, ਮੱਥਾ ਟੇਕਾਂਗੇ ਅੱਜ ਸ਼ਾਮ ਨੂੰ ਨਾ ਰਾਤ ਨੂੰ। ਤੇ ਰੋਡ ਤੇ ਬੜੇ ਕਸੁੱਤੇ ਕਸੁੱਤੇ ਟੈਂਕੇ ਆ, ਕਿਤੇ ਖੱਡਾ ਆ ਜਾ। ਬਸ Tractor ਗੋਲ ਗੋਲ ਸੱਪ ਬਣਦਾ ਜਾ ਰਿਹਾ। ਬਾਕੀ ਰੱਬ ਦੀ ਕਿਰਪਾ ਕਰ ਧੁੰਦ ਨਹੀਂ ਆਪਾਂ ਮੱਥੇ ਮੁੱਥੇ ਜਾਈ ਜਾ ਰਹੇ ਆ, ਜੋ ਚੱਕਰ ਚੱਲਦਾ। ਬਸ ਛੇਤੀ ਪਹੁੰਚ ਕੇ ਮਿਲਦੇ ਆ ਸ੍ਰੀ ਫ਼ਤਹਿਗੜ੍ਹ ਸਾਹਿਬ। ਗੇਟ ਤੋਂ ਦੁਬਾਰਾ ਵਲੌਗ ਸ਼ੁਰੂ ਕਰਾਂਗੇ। ਬਾਕੀ ਲੰਗਰ ਤੇ ਪਹੁੰਚ ਪਹੁੰਚ ਗਏ ਸੀ। ਕਰੋ ਚੈੱਕ ਚਾਹ। ਚੱਲਿਆ ਫਿਰ Tractor ਨੂੰ ਹੈ।
ਬਸ ਚਲੀਏ, ਖੜ ਜਾ।
ਬ੍ਰੈਡਾਂ ਨੂੰ ਕਿਦੀ ਨੀ ਤੈਨੂੰ ਨਾ ਰਸਾਂ ਨੂੰ ਕਿਦੀ ਨੀ ਤੋਂ ਹਲਕ ਗਿਆ ਉਰੇ।
ਪੂਰੇ ਵੇ।
ਬਾਕੀ ਚਾਹ ਪੀ ਕੇ ਉਹ ਪੰਪ ਤੇ ਤੇਲ ਪਵਾ ਰਹੇ। ਕਰੋ ਚੈੱਕ। ਬਾਕੀ ਚਾਹ ਪੀ ਰਹੇ ਆ, ਤੇਰਾ ਤੇਲ ਪਵਾ ਕੇ ਪੰਪ ਪਾ। ਕੀ ਕਰੋ ਲਾਈਟਾਂ ਚੈੱਕ। ਹਾਂ ਚੰਗੀ ਕਰੀ ਸਮੇਂ ਚੰਗੀ ਬੱਦਰੀ ਬਣਾਈ ਹੋਊਗੀ।
ਉਹ ਹਮੇ ਨਾਲ ਲਗੇ ਨੇ, ਹਮੇ ਹਮਨੇ ਕਹਾ ਚਾਚਾ ਕਹਾ ਮੈਂ ਹੋ ਲਿਆ ਕੰਮ, ਮੈਂ ਹੋ ਲਿਆ ਇਹ ਬਣਾ ਲੱਗੋ।
ਬਾਕੀ ਇੱਕ ਚੱਕਰ ਹੋ ਗਿਆ ਰਸਤੇ ਮਾ, ਚੱਕਰ ਬਾਈ ਤੇ ਪੁੱਛੋ ਕਿਆ ਹੋਇਆ ਦਾ। ਕਿੱਥੇ ਬਾਈ ਉਹ ਕਿੱਥੇ ਗਿਆ ਮੇਨ ਬਾਈ ਕਿੱਥੇ?
ਕੌਣ ਆ? ਡਾਕੂ ਵਾਲਾ ਉਹ ਉੱਧਰ ਗਿਆ ਦੇ ਪਿੱਛੇ।
ਹਾਂ ਟਰਾਲੀ ਮਾ। ਬਾਈ ਜੀ, ਬਾਈ ਬਾਈ ਜੀ, ਉਹ ਬਾਈ ਜੀ,
ਤੂੰ ਪਿੱਛੇ ਰਹਿ ਗਿਆ ਯਾਰ।
ਉਹ ਉਹ ਚੱਕਰ ਤਾਂ ਦੱਸ ਦੇ ਕਿਆ ਹੋ ਗਿਆ ਦਾ।
ਚੰਗਾ ਹੋਊਗਾ ਨਾ।
ਉਹਨੇ ਟਾਇਰ ਮਾ ਮੋਰੇ ਮੈਂ ਟਰੱਕ ਮਾਰਿਆ ਤਾ ਬਾਈ।
ਅੱਛਾ ਹੋਰ ਫਿਰ ਤਾਂ ਮੈਂ
ਵਾ ਫਿਰ ਮੇਰੇ ਮਾਮੇ ਦਾ ਮੁੰਡਾ ਭੱਜਿਆ ਚੜ ਗਿਆ, ਉੱਪਰ ਚੜ ਗਿਆ ਟਰੱਕ ਕੇ, ਉਹ ਰੱਸੀਆਂ ਵਾ ਜਾ ਜਾ ਕੇ ਸਾਲਾ ਅੱਗੇ ਭੱਜ ਕੇ ਟੱਕੀ ਰੱਖ।
ਹਾਂ ਹਾਂ
ਬਾ ਫਿਰ ਇੱਕ ਗੱਡੀ ਵਾਲਾ ਭਾਈ ਆ ਗਿਆ, ਕਹਿੰਦਾ ਰੋਕਣਾ? ਮੈਂ ਹਾਂ ਬਾਈ ਮੂਹਰੇ ਲਾ। ਉਹਨੇ ਰੋਕ ਲਿਆ।
ਰੋਕ ਲਿਆ ਬਸ।
ਬਾ ਭੈਣ ਜੋ ਮੁੱਕਾ ਮਾਰਾ ਸਿੱਸੇ ਬਾ ਕਾ ਵੀਰ ਮੇਰੀ ਗੱਲ ਸੁਣ, ਮੈਂ ਤੇਰੀ ਭੈ-
ਫਿਰ ਤਾਂ ਮੈਂ ਹਟਾਇਆ ਲੱਛਣਾਂ ਤੇ। ਬਾਕੀ ਫਿਰ ਧੱਕ ਪਾਈ ਪੂਰੀ, ਖਟਾਇਆ, ਟਾਕੀ ਟੁੱਕੀ ਤੋੜਿਆ ਏ।
ਬਸ ਇਹ ਓਏ ਓਏ ਭੈਣ ਕੰਚ ਵੜ ਗਿਆ ਵਿੱਚ ਉਰੇ।
ਯੋ ਦੇਖ ਕੰਚ ਕੁੰਚ ਬੜਿਆ ਹੱਥ ਮਾ
ਉਹ ਭੈਣ ਕੀ
ਮੈਂ ਕਿਹਾ ਖੂਨ ਚੱਲ ਗਿਆ ਤਾਂਗੇ।
ਖੂਨ ਮੇਰਾ ਚੱਲ ਗਿਆ।
ਖੂਨ ਇਹਨਾਂ ਨੇ ਬੱਕਰੇ ਬੁਲਾ ਦੇ, ਮੈਨੂੰ ਲੱਗਾ ਬਾਲ ਵੀ ਦੇ ਗੈਲੇ ਨਾਲ ਲਏ ਹੋਏ।
ਸ਼ੀਸ਼ੇ ਸ਼ੂਸ਼ੇ ਭੰਨਦੇ ਹਨਾ।
ਟਾਕੀ ਮੋਸ ਦੀ ਸੀਸੇ ਸੀਸਾ ਦਾ ਫੁੱਟ ਜਾ ਜਿਹੜੀ
ਮੈਂ ਤਾਂ ਗੁੱਲਾ ਕੱਢ
ਉਹ ਇੱਕ ਮਿੰਟ ਨਾਲੇ ਫੋਨ ਆਉਣ ਹੈ।
ਮੈਂ ਤਾਂ ਗੁੱਲਾ ਕੱਢ ਲਿਆ ਤਾਂ ਟਰਾਲੀ ਜਾ ਤੇਰੇ ਰੁਕੇ ਨਾ ਗੋਇਆ ਮੈਂ ਤੇ
ਹੋਰ ਨਾ ਥਮੇ ਕਾਦੇ ਥਮੇ ਜ਼ਿਆਦਾ ਜ਼ਿਆਦਾ ਕਰ ਦਿੰਦੇ ਵਿਚਾਰੇ ਦਾ ਕੰਮ।
ਮੈਂ ਗੱਡੀ ਭੰਨਣ ਲੱਗਿਆ ਤਾ ਉਹਦੀ ਮੂਰਤੀ।
ਬਾਕੀ ਰਸਤੇ ਮੈਂ ਇੱਕ ਬਾਤ ਜੀ ਹੋ ਗਈ ਤੇ ਉਹ ਬਾਈ ਜੀ ਨੇ ਐਕਸਪਲੇਨ ਕਰਦੀ।
ਉਹ ਉਹਦੇ ਹੱਥ ਦੀ ਵੀ ਲਿਆ ਬਣਾ ਕੇ।
ਕੀ ਕੇ
ਜਿਹਨੇ ਸ਼ੀਸ਼ਾ ਭੰਨਿਆ। ਹਾਂ, ਜਾ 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 ਸ਼ੀਸ਼ਾ।
ਬਾਕੀ ਇੱਕ ਬਾਈ ਨੇ ਸੀਸਾ ਭੰਨਿਆ ਦਾ ਗੱਡੀ ਦਾ, ਉਹ ਬਾਈ ਨੇ ਕੱਟ ਮਾਰ ਕੇ ਟਾਇਰ ਮਾਰਿਆ।
ਖਾਣੇ ਦੋ ਯਾਰ ਇੱਧਰ।
ਉਹ ਮੁੱਕਾ ਤੈਂ ਮਾਰਿਆ ਦਾ, ਹੱਥ ਤੇਰੇ 'ਤੇ ਸੱਟ ਵੱਜੀ ਹੈ ਨਾ।
ਹੋਰ ਦਿਖਾਵਾਂ?
ਦਿਖਾ ਦਿਖਾਈ ਉਹਦੇ।
ਖੂਨ ਨਿਕਲ ਰਿਹਾ ਜੀ ਸਾਰਾ।
ਖੂਨ ਆ ਰਿਹਾ ਹਾਲੇ ਤੱਕ।
ਆਲਾ ਚਾਹ ਲੈ ਕੇ ਆਈਏ,
ਚਾਹ ਦਾ ਅਸੀਂ ਪੀ ਰਹੇ ਹਾਂ, ਤੁਸੀਂ ਲੈ ਕੇ ਆਓ ਚਾਹ।
ਚਾਹ ਸੇ ਲੈ ਕੇ ਆਂਦੇ। ਆ ਜਾਓ ਗਾਇਸ, ਚਾਹ ਪਿਲਾਈਏ ਤੁਹਾਨੂੰ।
ਬਾਕੀ ਮਿੱਤਰੋ, ਪਹੁੰਚ ਗਏ ਸ੍ਰੀ ਫ਼ਤਹਿਗੜ੍ਹ ਸਾਹਿਬ, ਦੇਖੋ ਗੇਟ ਤੇ। ਬਾਕੀ ਪੁਲਿਸ ਵਾਲਿਆਂ ਨੇ ਰੋਕੀ ਵੀ, ਬਾਕੀ ਕਹਿੰਦੇ ਦਸ ਕੁ ਮਿੰਟ ਤੱਕ ਚਲੇ ਜਾਇਓ। ਤੇ ਬਾਕੀ ਕਰੋ ਚੈੱਕ, ਪਹੁੰਚ ਗਏ ਸ੍ਰੀ ਫ਼ਤਹਿਗੜ੍ਹ ਸਾਹਿਬ।
ਲਈ ਫਾਈਨਲੀ ਪਹੁੰਚ ਗਏ ਪਹੁੰਚ ਗਏ ਨੇ ਫ਼ਤਹਿਗੜ੍ਹ ਸਾਹਿਬ।
ਉਹ ਨਹੀਂ ਦੂਆ।
ਤੇ ਹੁਣ ਚੈੱਕ ਕਰੋ, ਤੇ ਆਪਾਂ ਆਪਣੇ ਰਿਸ਼ਤੇਦਾਰ, ਮਤਲਬ ਆਪਣੇ ਭਰਾ ਜੱਸੂ ਵੀਰ, ਉਹਨਾਂ ਦੇ ਨਾਲ ਆਏ ਹੋਏ ਨੇ।
ਉਹ ਵੀ ਦੇਖਿਆ ਵਾ। ਮੈਂ ਕਿਹਾ ਦੂਜਾ ਵੀ ਦੇਖਿਆ ਵਾ। ਹਾਂ। ਮੇਰਾ ਨਾਮ ਕਾਹਨੂੰ ਲਿਆ ਯਾਰ ਤੈਂ? ਹੁਣ ਜਿਹਨੇ ਤੇ ਬਣਦਾ ਉਹਨੇ ਮੇਰੀ ਬਣਾਉਣੇ ਤੇਰੇ।
ਨਹੀਂ ਨਹੀਂ, ਜੱਸੂ।
ਨਾ ਨਾ, ਬਾਕੀ ਉੱਥੇ ਟਰਾਲਾ ਲਾ ਦਿਆ, ਤੈਂ ਤਾਂ ਬਾਤ ਨਹੀਂ ਨਿਬੇੜਨੀ, ਮੈਂ ਨਿਬੇੜਾਂ। ਬਾਕੀ ਕਰੋ ਚੈੱਕ।
ਬਾਕੀ ਗਾਇਸ, ਸਵੇਰੇ ਮਿਲਦਾ, ਸਿੱਧਾ ਐਂਡਿੰਗ ਕਰ ਦੋ।
ਹਾਂ, ਬਾਕੀ Tractor ਦੀ ਲੁੱਕ ਚੈੱਕ ਕਰੋ।
ਦਿਖ ਰਿਹਾ।
ਬਾਕੀ ਤੁਹਾਨੂੰ ਸਵੇਰੇ ਦਰਸ਼ਨ ਕਰਾਂਦੇ ਨੇ।
ਹਾਂ, ਬਾਹਰ ਲਾ ਗਿਆ ਦੋਵੇਂ Tractor ਬਰਾਬਰ ਵਾ। ਬਾਕੀ ਕਵਰ ਪਾ ਕੇ ਖੜਾ ਦਿਆ। ਕੱਲ ਨੂੰ ਮਿਲਾਂਗੇ ਨਵੇਂ ਬਲੌਗ ਨਾਲ। ਬਾਕੀ ਚੈੱਕ ਕਰੋ।
ਸਾਨੂੰ ਕੱਢੇ ਨੂੰ ਬਾਹਰ ਲਸਕਾਵੇਂਗੇ ਟਾਇਰ ਦੁਆਰੇ
ਹਾਂ, ਲਾਈਕ ਸ਼ੇਅਰ ਕਮੈਂਟ ਕਰ ਦਿਓ।
ਲਾਵੇਂ ਫਿਰ ਬਾਹਰ ਨੂੰ।
ਕੱਲ ਨੂੰ ਨਵਾਂ ਬਲੌਗ ਲੈ ਕੇ ਆਵਾਂਗੇ।